ਮੈਂ ਜੀ, ਮੇਰਾ ਨਾਮ ਰਣਜੀਤ ਸਿੰਘ ਹੈ। ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਆਸਫਵਾਲਾ, ਨੇੜੇ ਮੱਲਾਂਵਾਲ ਦੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੇਰੀ ਲੜਕੀ ਜਸਵਿੰਦਰ ਕੌਰ, ਉਸ ਦਾ ਜਨਮ ਦੋ ਹਜ਼ਾਰ ਸੰਨ ਦੋ ਹਜ਼ਾਰ ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਉਹ ਪੜ੍ਹਾਈ ਕਰਨ ਲੱਗ ਗਈ। ਮੱਲਾਂ ਵਾਲੇ ਪਹਿਲਾਂ ਪੜ੍ਹਦੀ ਰਹੀ, ਫਿਰ ਸ਼ਹੀਦ ਸ਼ਾਮ ਸਿੰਘ ਅਟਾਰੀ ਖਾਲਸਾ ਪਬਲਿਕ ਸਕੂਲ ਸਭਰਾ, ਉੱਥੇ ਪੜ੍ਹਦੀ ਰਹੀ। ਚਲੋ ਬਹੁਤ ਵਧੀਆ ਚੰਗੀ ਵਿੱਦਿਆ ਉਹਨੇ ਪ੍ਰਾਪਤ ਕੀਤੀ, ਨਾਨ ਮੈਡੀਕਲ ਕੀਤੀ। ਪਲੱਸ ਟੂ ਦੇ ਵਿੱਚ ਚੰਗੇ ਨੰਬਰ ਲਏ ਉਹਨੇ। ਉੱਥੇ ਮਹਾਂਪੁਰਸ਼ ਨੇ ਬਾਬਾ ਸ਼ਿੰਦਰ ਸਿੰਘ ਹੋਰ ਵੀ ਚਲੋ ਨਾਮ ਜਪਣ ਦਾ ਉਹਨਾਂ ਨੂੰ ਪ੍ਰੇਰਨਾ ਦਿੰਦੇ ਰਹੇ, ਨਾਲ ਨਾਮ ਵੀ ਜਪਦੀ ਰਹੀ। ਬਹੁਤ ਵਧੀਆ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਉਹਨੇ ਆਈਲੈਟਸ ਕਰਕੇ ਤੇ ਕੈਨੇਡਾ ਚਲੀ ਗਈ। ਉੱਥੇ ਕੈਨੇਡਾ ਜਾ ਕੇ ਦੋ ਸਾਲ ਉਹਨੇ ਮੌਂਟਰੀਅਲ ਦੇ ਵਿੱਚ ਪੜ੍ਹਾਈ ਕੀਤੀ ਆਪਣੀ। ਉੱਥੇ ਵੀ ਬਹੁਤ ਚੰਗੇ ਨੰਬਰ ਲਏ ਉਹਨੇ। ਚੰਗੇ ਨੰਬਰ ਲੈਣ ਤੋਂ ਬਾਅਦ ਦੇ ਵਿੱਚ ਉਹ ਕੰਮ ਕਰਦੀ ਰਹੀ, ਚਲੋ ਆਪਦਾ ਗੁਜ਼ਾਰਾ ਕਰਨ ਵਾਸਤੇ ਕਿਤੇ ਜਿਵੇਂ ਵੀ ਦਿਹਾੜੀ ਦੱਪਾ ਜੋ ਵੀ ਕਰਦੇ ਆ ਬੱਚੇ ਬਾਹਰ ਜਾ ਕੇ, ਮਿਹਨਤ ਕਰਦੀ ਰਹੀ। ਮਿਹਨਤ ਕਰਨ ਤੋਂ ਬਾਅਦ ਉਹਨੇ ਫੋਨ ਦੇ ਵਿੱਚ ਕਿਤੇ ਆਰਮੀ ਦਾ ਫਾਰਮ ਵੇਖਿਆ, ਉਹ ਫਾਰਮ ਉਹਨੇ ਭਰ ਦਿੱਤਾ। ਫਾਰਮ ਭਰਨ ਤੋਂ ਕੁਝ ਦਿਨਾਂ ਬਾਅਦ ਹੀ ਉਹਦੀ ਇੰਟਰਵਿਊ ਆ ਗਈ ਉੱਥੇ। ਉਹਨਾਂ ਨੇ ਇੰਟਰਵਿਊ ਲਈ ਤੇ ਇੰਟਰਵਿਊ ਤੋਂ ਬਾਅਦ ਦੇ ਵਿੱਚ ਵੀ ਇਹ ਇੱਧਰ Punjab ਨੂੰ ਆ ਗਈ। ਕੋਈ ਨਾ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਸੀ, ਅਸੀਂ ਵਿਆਹ ਤੇ ਗਏ ਹੋਏ ਸੀ ਤੇ ਉੱਥੇ ਇਸ ਨੂੰ ਮੇਲ ਆ ਗਈ ਵੀ ਤੁਹਾਡੀ ਇੱਕੀ ਫਰਵਰੀ ਨੂੰ ਜੁਆਇਨਿੰਗ ਹੋ ਗਈ ਹੈ, ਤੁਸੀਂ ਉੱਥੇ ਡਿਊਟੀ ਤੇ ਜਾਣਾ। ਫਿਰ ਅਸੀਂ ਅਠਾਰਾਂ ਫਰਵਰੀ ਦੀ ਟਿਕਟ ਲੈ ਕੇ ਇਹਨੂੰ ਚੜਾ ਦਿੱਤਾ ਤੇ ਇੱਕੀ ਫਰਵਰੀ ਨੂੰ ਉੱਥੇ ਇਹਨੂੰ ਡਿਗਰੀ ਜੋ ਵੀ ਮਿਲ ਗਿਆ ਉੱਧਰੋਂ ਉਹਨਾਂ ਵੱਲੋਂ, ਆਰਮੀ ਵਾਲਿਆਂ ਵੱਲੋਂ। ਉਸ ਤੋਂ ਬਾਅਦ ਇਹਨੂੰ ਇੱਕ ਮਾਰਚ ਤੋਂ ਟ੍ਰੇਨਿੰਗ ਕਰਨ ਜਾਣਾ ਪਿਆ। ਦੋ ਮਹੀਨੇ ਦੀ ਟ੍ਰੇਨਿੰਗ ਹੋਈ, ਬਹੁਤ ਹਾਰਡ ਟ੍ਰੇਨਿੰਗ ਹੋਈ ਦੋ ਮਹੀਨੇ। ਚਲੋ ਬਹੁਤ ਮਿਹਨਤ ਕਰਨੀ ਪਈ ਇਹਨੂੰ ਜ਼ਿਆਦਾ। ਦੋ ਮਹੀਨੇ ਟ੍ਰੇਨਿੰਗ ਕਰਕੇ ਹੁਣ ਇਹ ਉੱਥੇ ਬਹੁਤ ਵਧੀਆ ਕੰਮ ਕਰ ਰਹੀ ਹੈ। ਖਾਣਾ ਪੀਣਾ ਸਾਰਾ ਬਣਿਆ ਮਿਲ ਜਾਂਦਾ ਹੈ, ਕੋਈ ਵੀ ਦਿੱਕਤ ਨਹੀਂ ਹੈਗੀ। ਕਮਰਾ, ਰਿਹਾਇਸ਼, ਹਰ ਇੱਕ ਚੀਜ਼ ਵਧੀਆ ਮਿਲੀ ਤੇ ਬਹੁਤ ਵਧੀਆ ਜ਼ਿੰਦਗੀ ਜਿਉ ਰਹੀ ਉਹ ਵੀ, ਤੇ ਸਾਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਸਾਡੀ ਲੜਕੀ ਚਲੋ ਉੱਥੇ ਬਹੁਤ ਚੰਗੀ ਪੋਜੀਸ਼ਨ ਤੇ ਲੱਗ ਗਈ।
ਪਰਿਵਾਰ ਚ ਕੌਣ?
ਪਰਿਵਾਰ ਦੇ ਵਿੱਚ ਅਸੀਂ ਪੰਜ ਮੈਂਬਰ ਹਾਂ ਜੀ, ਦੋਵੇਂ ਜੀ ਅਸੀਂ ਹਾਂ, ਤਿੰਨ ਬੱਚੇ ਆ ਸਾਡੇ, ਦੋ ਲੜਕੀਆਂ ਤੇ ਇੱਕ ਲੜਕਾ ਹੈ। ਇੱਕ ਲੜਕੀ ਇਸ ਤੋਂ ਵੱਡੀ ਹੈ, ਦੂਜੇ ਨੰਬਰ ਤੇ ਜਸਵਿੰਦਰ ਕੌਰ ਹੈ, ਤੀਜੇ ਨੰਬਰ ਤੇ ਛੋਟਾ ਲੜਕਾ ਹੈ ਸਾਡਾ ਸੁਖਮਨਪ੍ਰੀਤ ਸਿੰਘ। ਵੱਡੀ ਲੜਕੀ ਦਾ ਨਾਮ ਕੁਲਵਿੰਦਰ ਕੌਰ ਹੈ, ਉਹਦੀ ਸ਼ਾਦੀ ਹੋਈ ਹੋਈ ਹੈ। ਇਹ ਤਿੰਨੇ ਹੀ ਹੁਣ ਬਾਹਰ ਇਹਦੇ ਥਰੂ ਇਹਨੇ ਉਹਨਾਂ ਨੂੰ ਵੀ ਬਾਹਰ ਲੈ ਗਈ ਹੋਈ ਹੈ। ਸਾਰੇ ਚਲੋ ਆਪਦੇ ਆਪਦੀ ਪੋਜੀਸ਼ਨ ਤੇ ਸੈੱਟ ਨੇ। ਚਲੋ ਉਹ ਵੀ ਸਰਕਾਰੀ ਨੌਕਰੀ ਜੇ ਉਹਨਾਂ ਦੀ ਕਿਸਮਤ 'ਚ ਹੋਈ ਤਾਂ ਉਹ ਵੀ ਕਰ ਲੈਣਗੇ। ਵਾਹਿਗੁਰੂ ਨੇ ਕਿਰਪਾ ਕੀਤੀ ਇਹਦੇ ਤੇ। ਚਲੋ ਨਾਮ ਜਪਦੀ ਸੀ ਤੇ ਹਰ ਇੱਕ ਬੱਚੇ ਨੂੰ ਮਿਹਨਤ ਕਰਨੀ ਚਾਹੀਦੀ, ਪੜ੍ਹਾਈ ਕਰਨੀ ਚਾਹੀਦੀ ਹੈ।
ਤੁਹਾਡੇ ਕੋਲ ਜ਼ਮੀਨ ਜਾਇਦਾਦ?
ਸਾਡੇ ਕੋਲ ਜ਼ਮੀਨ ਜਾਇਦਾਦ ਬਹੁਤ ਥੋੜ੍ਹੀ ਹੈ ਵੀ ਢਾਈ ਕਿੱਲਿਆਂ ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਰਹੇ ਹਾਂ ਤੇ ਨਾਲ ਦੁੱਧ ਦਾ ਪੰਦਰਾਂ ਵੀਹ ਪਸ਼ੂ ਰੱਖ ਕੇ ਮੈਂ ਬਾਜ਼ਾਰ ਦੇ ਵਿੱਚ, ਘਰਾਂ ਦੇ ਵਿੱਚ ਦੁੱਧ ਪਾ ਕੇ ਆਉਂਦਾ ਰਿਹਾ, ਦੋ ਦੋ ਕਿੱਲੋ, ਚਾਰ ਚਾਰ ਕਿੱਲੋ। ਇਹਨਾਂ ਨਾਲ ਚਲੋ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵਧੀਆ ਤੁਰੀ ਜਾਂਦਾ ਸੀ। ਚਲੋ ਅਸੀਂ ਆਪ ਤਾਂ ਮਿਹਨਤ ਕਰਦੇ ਹਾਂ ਤੇ ਚਲੋ ਹੌਲੀ ਹੌਲੀ ਸੈਟਿੰਗ ਆ ਗਈ, ਹੁਣ ਵਾਹਿਗੁਰੂ ਨੇ ਸੁਣ ਲਈ ਸਾਡੀ। ਤੇ ਮੈਂ ਤਾਂ ਇਹੋ ਮੈਸੇਜ ਦੇਣਾ ਚਾਹੁੰਦਾ, ਬੱਚਿਆਂ ਨੂੰ ਪੜ੍ਹਨਾ ਚਾਹੀਦਾ ਵੱਧ ਤੋਂ ਵੱਧ ਤੇ ਘਰੇ ਵੀ ਮਿਹਨਤ ਕਰਨੀ ਚਾਹੀਦੀ ਆਣ ਕੇ, ਤੇ ਮਿਹਨਤ ਕਰਨ ਦੇ ਨਾਲ ਕਾਮਯਾਬੀ ਮਿਲ ਜਾਂਦੀ ਬੱਚਿਆਂ ਨੂੰ।
ਬੱਚੀ ਤੇ ਮਾਣ ਮਹਿਸੂਸ ਹੋ ਰਿਹਾ ਜੀ?
ਹਾਂਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਮੈਨੂੰ ਕਿ ਸਾਰੇ ਪਿੰਡ ਨੂੰ ਹੀ ਮਾਣ ਮਹਿਸੂਸ ਹੋ ਰਿਹਾ।